ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿਸਲ ਸਤਲੁਜ ਵੱਲੋਂ ਵਾਤਾਵਰਨ ਨੂੰ ਮੁੱਖ ਰੱਖਦੇ ਹੋਏ ਬੂਟੇ ਲਗਾਉਣ ਦੀ ਮੁਹਿੰਮ ਪਿਛਲੇ ਦਿਨਾਂ ਤੋਂ ਪੂਰੇ ਪੰਜਾਬ ਦੇ ਵਿੱਚ ਆਰੰਭ ਕੀਤੀ ਹੋਈ ਹੈ। ਸੋ ਅੱਜ ਵੀ ਸਰਦਾਰ ਪ੍ਰਦੀਪ ਸਿੰਘ, ਹਰਜੀਤ ਸਿੰਘ ਅਤੇ ਹੋਰ ਨੌਜਵਾਨ ਉਹ ਸਾਰੇ ਬੂਟੇ ਲੈ ਕੇ ਜਿਵੇਂ ਗੁਰਦੁਆਰਾ ਗੜ੍ਹੀ ਭੋਰਖਾ ਸਾਹਿਬ ਪਹੁੰਚੇ ਜਾਗਰੂਕ ਕਰਨ ਦੇ ਲਈ, ਤਾਂ ਕਿ ਆਪਾਂ ਵਾਤਾਵਰਨ ਨੂੰ ਸੰਭਾਲਣ ਦੇ ਲਈ ਜ਼ਰੂਰ ਆਪਣੀਆਂ ਮੋਟਰਾਂ ਤੇ, ਘਰਾਂ ਤੇ, ਆਲੇ ਦੁਆਲੇ ਸੰਭਾਲ ਕੇ ਜਿੱਥੇ ਵੀ ਆਪਾਂ ਵੱਧ ਤੋਂ ਵੱਧ ਦਰਖਤ ਤਿਆਰ ਕਰੀਏ। ਇਹ ਸਾਡੀ ਸਿਹਤ ਦੇ ਲਈ ਬਹੁਤ ਜ਼ਰੂਰੀ, ਸਾਡਾ ਇਹ ਜ਼ਰੂਰੀ ਫਰਜ਼ ਬਣਦਾ ਹੈ। ਸੋ ਆਓ ਸਾਰੇ ਹੀ ਵੀਰ ਜਿੰਨੇ ਇਲਾਕਾ ਵਾਸੀ ਪਹੁੰਚੇ, ਸਾਰਿਆਂ ਨੂੰ ਉਹਨਾਂ ਵੱਲੋਂ ਅੱਜ ਇਹ ਬੂਟੇ ਵੰਡੇ ਜਾ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ ਆਜੋ।
ਬਾਈ, ਲੈ ਕੇ ਜਾਇਓ ਬਾਈ।
ਆਜੋ ਬਾਈ, ਆਜੋ।
ਜਿਹੜਾ ਮਰਜ਼ੀ ਲਈ ਜਾਓ।
ਚਲੋ ਠੀਕ ਹੈ ਜੀ।